ਕੀ ਕਾਰਨ ਸੀ ਬਾਬਾ ਜਿਹੜਾ ਤੁਹਾਡਾ ਘਰ ਡਿੱਗਿਆ ਗਾ ਤੇ ਕਿੰਨਾ ਚਿਰ ਹੋ ਗਿਆ ਤੁਹਾਡਾ ਜਿਹੜਾ ਪੁਰਾਣਾ ਘਰ ਹੈਗਾ ਤੇ ਕੀ ਕੰਮ ਕਰਦੇ ਹੋ?
ਬਸ ਦਿਹਾੜੀ ਕਰਦੇ ਹੁੰਦੇ ਜੀ, ਬਸ ਨਰੇਗਾ ਚ ਵਗ ਜਾਂਦੇ।
ਕੀ ਨਾਮ ਹੈ ਤੁਹਾਡਾ? ਪਿੰਡ ਕਿਹੜਾ?
ਸੁਖ ਸੁਖਦੇਵ ਆ ਜੀ।
ਪਿੰਡ ਕਿਹੜਾ ਜੀ?
ਪਿੰਡ ਰੱਲਾ ਜੀ।
ਜਿਵੇਂ ਦੇਖਿਆ ਜਾਵੇ ਕਿੰਨੀ ਉਮਰ ਆ ਤੁਹਾਡੀ?
ਉਮਰ ਹੈਗੀ ਹੈ ਜੀ ਸੱਤਰ ਦੇ ਲਵੇ ਲਾ ਕੇ।
ਸੱਤਰ।
ਸੱਤਰ।
ਦੇਖੋ, ਸੱਤਰ ਸਾਲ ਦੇ ਬਜ਼ੁਰਗ ਹੋ ਕੇ ਵੀ ਦਿਹਾੜੀ ਕਰਦੇ ਨੇ ਤੇ ਪ੍ਰਸ਼ਾਸਨ ਨੇ, ਅਧਿਕਾਰੀ ਨੇ, ਪਿੰਡ ਪੱਧਰ ਤੇ ਕਿਸੇ ਨੇ ਕੋਈ ਆ ਕੇ ਤੁਹਾਡਾ ਹਾਲ ਚਾਲ ਪੁੱਛਿਆ?
ਨਾ ਜੀ, ਕਿਸੇ ਨੇ ਨਹੀਂ।
ਕਿਸੇ ਨੇ ਪੁੱਛਿਆ ਨਹੀਂ?
ਨਾ।
ਕੋਈ ਗਏ ਹੋ ਪੰਚਾਇਤ ਕੋਲ?
ਪੰਚਾਇਤ ਕੋਲੇ ਗਏ ਸੀ, ਉਹ ਉਧਰ ਮੇਲੇ 'ਚ ਹੈ ਜੀ।
ਇਹ ਲਿਖਿਆ।
ਹਾਂਜੀ।
ਤੇ ਘਰ ਦਾ ਤੁਸੀਂ ਲਿਖਾਇਆ ਕੋਈ ਮਾੜਾ ਮੋਟਾ?
ਹਾਂ, ਲਿਖਿਆ ਹੋਇਆ ਜੀ, ਲਿਖ ਕੇ ਤਾਂ ਲੈ ਕੇ ਗਏ ਆ।
ਕਿੰਨਾ ਚਿਰ ਹੋ ਗਿਆ?
ਹੋ ਗਏ ਹੋਣਗੇ ਦੋ ਮਹੀਨੇ।
ਪਹਿਲੇ ਪੜਾਅ 'ਚ ਕੋਈ ਸਰਕਾਰ ਦੀ ਸਕੀਮ ਮਿਲੀ ਹੈ ਤੁਹਾਨੂੰ?
ਪਹਿਲਾਂ ਨਾ ਜੀ, ਕੋਈ ਨਹੀਂ ਮਿਲੀ ਪਹਿਲਾਂ।
ਜਿਵੇਂ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਸੱਤਾਂ ਦੇ ਵਿੱਚ ਆਈ ਸੀਗੀ।
ਨਾ ਜੀ, ਨਾ ਜੀ, ਕੁਛ ਨਹੀਂ ਮਿਲਿਆ ਸਾਨੂੰ।
ਕੋਈ ਬਾਥਰੂਮ ਲੈਟਰਿਨ ਵਗੈਰਾ ਕੋਈ ਵਗੈਰਾ?
ਕੁਛ ਵੀ ਨਹੀਂ ਆ ਪਿਆ ਜੀ, ਦੇਖੋ ਜੀ, ਕੁਛ ਨਹੀਂ।
ਦੇਖੋ, ਬਾਬਾ ਜੀ ਕਹਿ ਰਹੇ ਨੇ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਜਿਹੜੀ ਸੱਤਾ ਦੇ ਵਿੱਚ ਆਉਂਦੀ ਹੈ, ਪਰ ਇਹ ਕਹਿੰਦੇ ਸਾਨੂੰ ਇੱਕ ਇੱਟ ਵੀ ਨਹੀਂ ਮਿਲੀ ਹੈਗੀ। ਸੱਤਰ ਸਾਲ ਦੇ ਹੋ ਕੇ ਬਜ਼ੁਰਗ ਇਹ ਦਿਹਾੜੀ ਕਰਦੇ ਆ। ਦੇਖੋ, ਇਹਨਾਂ ਦੀ ਉਮਰ ਲੱਗਦੀ ਹੈ ਤੁਹਾਨੂੰ, ਸੱਤਰ ਸਾਲ ਦੇ ਇਹ ਦਿਹਾੜੀ ਕਰਦੇ ਨੇ। ਇਹਨਾਂ ਦਾ ਕਹਿਣਾ ਹੈਗਾ ਕਿ ਹੁਣ ਤੱਕ ਸਾਡੀ ਕਿਸੇ ਨੇ ਸਾਰ ਨਹੀਂ ਲਈ, ਕਲੋਨੀਆਂ ਲਿਖ ਕੇ ਲੈ ਕੇ ਜਾਂਦੇ ਨੇ ਪਰ ਕੁਛ ਵੀ ਨਹੀਂ ਆਇਆ ਇਹਨਾਂ ਨੂੰ, ਇੱਕ ਇੱਟ ਵੀ ਕਹਿੰਦੇ ਘਰ ਦੇ ਵਿੱਚ ਨਹੀਂ ਆਈ। ਹਾਂ ਬੇਬੇ, ਕੀ ਨਾਮ ਆ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ
ਮ- ਮੇਰਾ ਨਾਮ ਮੁਖਤਿਆਰ ਕੌਰ ਆ ਵੀਰੇ।
ਪਿੰਡ ਕਿਹੜਾ?
ਰੱਲਾ ਵੀਰੇ।
ਹਾਂ, ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਵੀਰੇ ਵੀ ਸਾਡਾ ਜਿਹੜਾ ਵਸੋਂ ਵਾਲਾ ਘਰ ਸੀ, ਜਗ੍ਹਾ ਸੀ, ਬੈਠਣ ਯੋਗ ਸੀਗੇ, ਸਾਨੂੰ ਉਹਦੇ 'ਚ ਕੁਝ ਨਹੀਂ ਰਿਹਾ। ਤੜਕੇ ਡਿੱਗ ਪਿਆ, ਇੱਕ ਬਚ ਬਚ ਗ- ਜਾਨੋਂ ਬਚੇ ਹਾਂ। ਵੀ ਸਾਡਾ ਕੋਈ ਵਾਰਸ ਨਹੀਂ ਹੈਗਾ। ਅਸੀਂ ਆਪਦੀ, ਮੈਂ ਚਾਰ ਘਰਾਂ ਦਾ ਗੋਹਾ ਸਿੱਟਦੀ ਹਾਂ, ਇਹ ਮਿਹਨਤ ਮਜ਼ਦੂਰੀ ਕਰਦਾ ਸੀ ਨਰੇਗਾ 'ਚ। ਵੀ ਅਸੀਂ ਬਹੁਤ ਤੰਗ ਆਂਗੇ, ਵੀ ਸਾਡਾ ਕਮਰਾ ਪਾਇਆ ਜਾਵੇ।
ਬੇਬੇ, ਤੁਸੀਂ ਦੋਨੇ ਜੀ ਰਹਿੰਦੇ ਹੋ ਅਲੱਗ?
ਦੋਨੇ ਆ ਵੀਰੇ, ਸਾਡੇ ਨਾਲ ਤੀਜਾ ਕੋਈ ਨਹੀਂ ਹੈਗਾ।
ਬੱਚੇ ਅਲੱਗ ਰਹਿੰਦੇ ਆ?
ਬੱਚੇ ਉਹ ਅੱਡਣਗੇ, ਉਹਨਾਂ ਦਾ ਦੂਜੀ ਵੀ ਤੇ ਘਰ ਆ।
ਤੇ ਸਰਕਾਰ ਦੀ ਕੋਈ ਅੱਜ ਤੱਕ ਸਹੂਲਤ ਮਿਲੀ ਤੁਹਾਨੂੰ?
ਕੋਈ ਨਹੀਂ ਵੀਰੇ, ਨਾ ਕੋਈ ਗੁਸਲਖਾਨਾ ਨਾ ਗਾ। ਆਪਾਂ ਮੇਰਾ ਮੁੰਡਾ ਵੀ ਮਰਿਆ ਗਾ, ਸਾਨੂੰ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਸਾਨੂੰ ਦਸ ਰੁਪਈਆਂ ਦੀ ਮਦਦ ਹੋਈ ਹੈ।
ਮੈਂ ਜਿਵੇਂ ਕਹਿੰਦੇ ਸੀਗੇ ਵੀ ਸਰਕਾਰ ਬਦਲੂਗੀ ਕੋਈ, ਹਨਾ, ਕੋਈ ਬਦਲਾਅ ਆਊਗਾ, ਕੋਈ ਮਿਲਿਆ ਤੁਹਾਨੂੰ?
ਨਾ ਨਾ, ਸਾਨੂੰ ਨਾ, ਸਾਨੂੰ ਕੁਛ ਨਹੀਂ ਮਿਲਿਆ ਵੀਰੇ। ਫਿਰ ਆਪਾਂ ਨੂੰ ਘੱਟਾ ਢੋਣ ਦੀ ਕੀ ਆਪਦਾ ਕਮਰਾ ਤਾਂ ਪਾ ਕੇ ਦਿੰਦੇ।
ਕਿਵੇਂ ਦੇਖ ਰਹੇ ਹੋ ਸਰਕਾਰ ਨੂੰ ਤੁਸੀਂ?
ਅਸੀਂ ਤਾਂ ਵੀ ਹੁਣ ਐਂ ਕਹਿੰਦੇ ਹਾਂ ਵੀ ਜੇ ਸਾਡਾ ਕਮਰਾ ਪਾਇਆ ਜਾਵੇ, ਅਸੀਂ ਬੈਠਣ ਯੋਗ ਹੋ ਜਾਈਏ, ਵੀ ਚੱਲ ਜਿਹੜੇ ਦੋ ਚਾਰ ਸਾਲ ਜਮਾਂਗੇ ਆਪਦਾ ਚੱਜ ਦੇ ਤਾਂ ਬਹਿ ਕੇ ਕੱਟ ਲਾਂਗੇ, ਹੁਣ ਦੂਜਾ ਕੋਈ ਬਿਠਾਉਂਦਾ ਨਹੀਂ।
ਨੁਕਸਾਨ ਕਿੰਨਾ ਕੁ ਹੋਊਗਾ?
ਨੁਕਸਾਨ ਬਹੁਤ, ਸਮਾਨ ਪਿਆ ਵੀਰੇ, ਭਾਂਡਾ ਠਿੱਕਰ ਵਿੱਚ ਹੀ ਪਿਆ ਥੱਲੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਰਦੇ ਹਾਂ ਬਈ ਵੀ ਸਾਡਾ ਕਮਰਾ ਤਿਆਰ ਕਰਿਆ ਜਾਵੇ। ਉਦੋਂ ਬਾਹਲੀ ਅਸੀਂ ਵੀ ਨਹੀਂ ਕਰਦੇ ਸਿਰੋਂ ਵੱਧ, ਵੀ ਸਾਡੀ ਇੰਨੀ ਮਦਦ, ਧੰਨਵਾਦ ਆ ਜੇ ਕੋਈ ਕਰਦੇ।